ਯਾਦ ਪਵੇ ਤੇ ਰੋਵਾਂ, ਤੇਰਾ ਜ਼ਿਕਰ ਕਰਾਂ ਤੇ ਹੱਸਾਂ ਮਾਹੀਆ, ਕਿਧਰੇ ਨਾ ਪੈਂਦੀਆਂ ਦੱਸਾਂ। ਵੇ ਪਰਦੇਸੀਆ, ਵੇ ਪਰਦੇਸੀਆ ਤੇਰੀਆਂ। ਹਰ ਇਨਸਾਨ ਹੀ ਚਾਹੁੰਦਾ ਹੈ ਕਿ ਮੈਂ ਵੀ ਇੰਜੋਏ ਕਰਾਂ, ਹੈ ਨਾ, ਕਿਉਂਕਿ ਲਾਈਫ ਸਭ ਤੋਂ ਵੱਧ ਤਾਂ ਇੰਜੋਏ ਮੰਗਦਾ ਹੈ, ਦੁੱਖ ਤੇ ਕੋਈ ਨਹੀਂ ਮੰਗਦਾ ਕਿ ਮੇਰੀ ਲਾਈਫ ਦੇ ਵਿੱਚ ਦੁੱਖ ਨਾ ਆਵੇ। ਸਾਰੇ ਕਹਿੰਦੇ ਕਿ ਸੁੱਖ ਹੀ ਆਵਣ, ਹੈ ਨਾ। ਕਿ ਬਾਕੀ ਜਿਹੜੀ ਮੋਢੇ 'ਤੇ ਪਈ ਆ, ਕਿ ਜਿਹੜੀ ਜਿਸ ਤਨ ਲੱਗੀਆਂ ਸੋਈ ਜਾਣੇ, ਮਤਲਬ ਜੋ ਵੀ ਹੈ ਨਾ ਹੱਡ ਬੀਤੀ ਚੱਲਦੀ ਪਈ ਆ, ਉਹ ਤਾਂ ਫਿਰ ਝੱਲਣੀ ਪੈਣੀ ਆ, ਕਿ ਜਿੱਥੇ ਮਾਲਕ ਨੇ ਰੱਖਿਆ ਉੱਥੇ ਫਿਰ ਰਹਿਣਾ ਹੀ ਪੈਣਾ, ਜਿੰਨੀ ਮਰਜ਼ੀ ਜ਼ੋਰ ਲਗਾ ਲਈਏ ਉੱਥੋਂ ਕਦੇ ਬਾਹਰ ਨਹੀਂ ਜਾ ਸਕਦੇ।
ਤੁਸੀਂ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹੋ ਤੇ ਕਦੀ ਮੁਸ਼ਕਲ ਹੋਈ ਹੈ ਤੁਹਾਨੂੰ? ਤੁਸੀਂ ਦਿਹਾੜੀ ਕਰਨ ਜਾਂਦੇ ਹੋ, ਤੁਹਾਨੂੰ ਕਿਸੇ ਨੇ ਮਨਾ ਕਰ ਦਿੱਤਾ ਹੋਵੇ ਆ ਤੇ ਇਹਦੀ ਉਮਰ ਬਹੁਤ ਛੋਟੀ ਲੱਗਦੀ ਹੈ, ਤੂੰ ਅਜੇ ਬੱਚਾ ਵਾ, ਹਜੇ ਦਿਹਾੜੀ ਨਹੀਂ ਕਰ ਸਕਦਾ, ਇਸ ਵਾਸਤੇ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਮੈਂ ਦਿਹਾੜੀ ਵੀ ਕਰਨੀ ਜ਼ਰੂਰੀ ਆ, ਕਿਉਂਕਿ ਦਿਹਾੜੀ ਤੋਂ ਆ ਕੇ ਟਾਈਮ ਕੱਢਣਾ ਪੈਂਦਾ ਹੈ ਨਾ। ਫਿਰ ਮਤਲਬ ਜੇ ਆਪਾਂ ਚਲੋ ਮਿਹਨਤ ਕਰਦੇ ਪਏ ਹਾਂ, ਮਾਲਕ ਆਪੇ ਭਾਗ ਲਾਊਗਾ, ਜੇ ਉਹ ਸੁਪਨਾ ਪੂਰਾ ਕਰਾਊਗਾ ਮਾਲਕ, ਜੇ ਸੱਚੇ ਦਿਲੋਂ ਮਿਹਨਤ ਕਰਦੇ ਪਏ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਅਤੇ ਅੱਜ ਅਸੀਂ ਪਹੁੰਚੇ ਹਾਂ ਤਰਨਤਾਰਨ ਦੇ ਲਾਗਲੇ ਪਿੰਡ ਪਲਾਸੌਰ ਵਿੱਚ। ਉੱਥੇ ਤੁਹਾਨੂੰ ਉਸ ਕਲਾਕਾਰ ਨਾਲ ਮਿਲਾਉਂਦੇ ਹਾਂ ਜਿਸ ਦੀ ਉਮਰ ਅਜੇ ਬਹੁਤ ਛੋਟੀ ਆ, ਪਰ ਪਰਮਾਤਮਾ ਨੇ ਉਸ ਨੂੰ ਹੁਨਰ ਬਹੁਤ ਸੋਹਣਾ ਦਿੱਤਾ, ਉਸ ਦੀ ਆਵਾਜ਼ ਬੇਕਮਾਲ ਆ। ਜਿੱਥੇ ਕਿ ਬੇਕਮਾਲ ਆਵਾਜ਼ ਆ, ਉੱਥੇ ਹੀ ਉਸਦੇ ਮੋਢਿਆਂ 'ਤੇ ਘਰ ਦੀ ਜ਼ਿੰਮੇਵਾਰੀ ਵੀ ਪੈ ਗਈ ਆ ਅਤੇ ਉਹ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ ਵਾ। ਅਸੀਂ ਗੱਲ ਕਰ ਰਹੇ ਹਾਂ ਆਕਾਸ਼ ਖਾਨ। ਆਕਾਸ਼ ਜੀ ਸਾਡੇ ਨਾਲ ਆ, ਗੱਲਬਾਤ ਕਰਾਂਗੇ। ਆਕਾਸ਼ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਭਾਜੀ, ਮੋਸਟ welcome, ਕਿਉਂਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਇਸ ਨਿਮਾਣੇ ਜਿਹੇ ਬੱਚੇ 'ਤੇ ਆਪਣੀ ਨਜ਼ਰ ਪਾਈ। Welcome ਭਾਜੀ।
ਤੇ ਆਕਾਸ਼ ਜੀ, ਜਿਵੇਂ ਮੈਂ ਗੱਲ ਕੀਤੀ ਵੀ ਪਰਮਾਤਮਾ ਨੇ ਤੁਹਾਨੂੰ ਹੁਨਰ ਦਿੱਤਾ ਵਾ, ਤੁਹਾਡੀ ਆਵਾਜ਼ ਬੇਕਮਾਲ ਆ ਤੇ ਗੱਲਬਾਤ ਦਾ ਸਿਲਸਿਲਾ ਇਸ ਤਰ੍ਹਾਂ ਚਾਲੂ ਰਹੇਗਾ ਤੇ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀਆਂ, ਉਸ ਤੋਂ ਬਾਅਦ ਗੱਲਬਾਤ ਕਰਦੇ ਤੁਹਾਡੇ ਨਾਲ।
ਹਾਂ ਕਾ ਗੂੜਾਵਾਂ ਸ਼ਗਨ ਮਨਾਵਾਂ, ਵਗਦੀ ਵਾਰੇ ਤਰਲੇ ਪਾਵਾਂ, ਤੇਰੀ ਯਾਦ ਪਵੇ ਤੇ ਰੋਵਾਂ, ਤੇਰਾ ਜ਼ਿਕਰ ਕਰਾਂ ਤੇ ਹੱਸਾਂ ਮਾਹੀਆ, ਕਿਧਰੇ ਨਾ ਪੈਂਦੀਆਂ ਦੱਸਾਂ। ਵੇ ਪਰਦੇਸੀਆ, ਵੇ ਪਰਦੇਸੀਆ ਤੇਰੀਆਂ ਕਿਧਰੇ ਨਾ ਪੈਂਦੀਆਂ ਦੱਸਾਂ।
ਵਾਹ ਜੀ ਵਾਹ, ਬਹੁਤ ਵਧੀਆ ਆਵਾਜ਼ ਹੈ ਤੁਹਾਡੀ, ਬੇਕਮਾਲ ਆ। ਤੇ ਗੱਲ ਕਰੀਏ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਪਰਿਵਾਰ 'ਚ ਕਿੰਨੇ ਮੈਂਬਰ ਨੇ, ਤੁਹਾਡੇ ਮਾਤਾ ਪਿਤਾ ਕੀ ਕੰਮ ਕਰਦੇ ਨੇ?
ਮੇਰੇ ਪਰਿਵਾਰ ਦੇ ਵਿੱਚ ਇੱਕ ਮੈਂ ਆ ਜੀ, ਮੰਮੀ ਨੇ, ਛੋਟੀ ਭੈਣ ਨੇ, ਚਾਚੇ ਤਾਏ ਨੇ। ਫਾਦਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੀ ਮਤਲਬ ਅੱਜ ਤੋਂ 5 ਸਾਲ ਹੋ ਗਏ ਨੇ ਉਹਨਾਂ ਦੀ ਡੈਥ ਹੋਈ ਨੂੰ। ਮਤਲਬ ਕਿ ਉਹ ਵੀ ਇੱਕ ਮਜ਼ਦੂਰੀ ਦਾ ਕੰਮ ਹੀ ਕਰਦੇ ਸੀ, ਜਿਸ ਕਾਰਨ ਕਿ ਮਤਲਬ ਉਹਨਾਂ ਦੀ ਸੰਗਤ ਗਲਤ ਹੋ ਗਈ, ਫਿਰ ਉਹਨਾਂ ਦੀ ਤਬੀਅਤ ਖਰਾਬ ਹੋ ਗਈ ਅਤੇ ਜਿਨ੍ਹਾਂ ਦੇ ਕਾਰਨ ਉਹਨਾਂ ਦੀ ਡੈਥ ਹੋ ਗਈ।
ਠੀਕ ਹੈ। ਕੀ ਲੱਗਦਾ ਨਹੀਂ ਵੀ ਜਿਹੜੀ ਉਮਰ ਵਿੱਚ ਖੇਡਣ ਵਾਲੀ ਦੀ ਉਮਰ ਸੀ, ਪੜ੍ਹਨ ਲਿਖਣ ਦੀ ਉਮਰ ਸੀ, ਉਹਨਾਂ ਅੱਜ ਉਸੀ ਉਮਰੇ ਅੱਜ ਜ਼ਿੰਮੇਵਾਰੀਆਂ ਪੈ ਗਈਆਂ ਤੁਹਾਡੇ ਮੋਢਿਆਂ 'ਤੇ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਇਹ ਤਾਂ ਵੇਖੋ ਜੀ, ਮਤਲਬ ਹਰ ਇਨਸਾਨ ਹੀ ਚਾਹੁੰਦਾ ਹੈ ਕਿ ਮੈਂ ਵੀ ਇੰਜੋਏ ਕਰਾਂ, ਹੈ ਨਾ, ਕਿਉਂਕਿ ਲਾਈਫ ਸਭ ਤੋਂ ਵੱਧ ਤਾਂ ਇੰਜੋਏ ਮੰਗਦਾ ਹੈ, ਦੁੱਖ ਤੇ ਕੋਈ ਨਹੀਂ ਮੰਗਦਾ ਕਿ ਮੇਰੀ ਲਾਈਫ ਦੇ ਵਿੱਚ ਦੁੱਖ ਨਾ ਆਵੇ। ਸਾਰੇ ਕਹਿੰਦੇ ਕਿ ਸੁੱਖ ਹੀ ਆਵਣ, ਹੈ ਨਾ। ਕਿ ਬਾਕੀ ਜਿਹੜੀ ਮੋਢੇ 'ਤੇ ਪਈ ਆ, ਕਿ ਜਿਹੜੀ ਜਿਸ ਤਨ ਲੱਗੀਆਂ ਸੋਈ ਜਾਣੇ, ਮਤਲਬ ਜੋ ਵੀ ਹੈ ਨਾ ਹੱਡ ਬੀਤੀ ਚੱਲਦੀ ਪਈ ਆ, ਉਹ ਤਾਂ ਫਿਰ ਝੱਲਣੀ ਪੈਣੀ ਆ, ਕਿ ਜਿੱਥੇ ਮਾਲਕ ਨੇ ਰੱਖਿਆ ਉੱਥੇ ਫਿਰ ਰਹਿਣਾ ਹੀ ਪੈਣਾ, ਜਿੰਨੀ ਮਰਜ਼ੀ ਜ਼ੋਰ ਲਗਾ ਲਈਏ ਉੱਥੋਂ ਕਦੇ ਬਾਹਰ ਨਹੀਂ ਜਾ ਸਕਦੇ।
ਤੇ ਮੈਨੂੰ ਇਸ ਵੀ ਹੋਰ ਦਰਸ਼ਕਾਂ ਨੂੰ ਕਿਹੜਾ ਗੀਤ ਸੁਣਾਓਗੇ, ਤੁਹਾਡਾ ਜਿਹੜਾ ਮਨਪਸੰਦ ਗੀਤ ਹੋਵੇ, ਉਹਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ।
ਜੇ ਇੱਥੋਂ ਕਦੀ ਰਾਵੀ ਲੰਘ ਜਾਵੇ, ਹਯਾਤੀ ਪੰਜ ਆਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀਆਂ ਚੋਂ ਸਾਹ ਨਿਚੋੜ ਲਾਂ, ਜੇ ਇੱਥੋਂ ਕਦੀ ਰਾਵੀ ਲੰਘ ਜਾਵੇ।
ਵਾਹ ਵਾਹ। ਤੇ ਮੈਨੂੰ ਦੱਸੋ ਵੀ ਆਕਾਸ਼ਦੀਪ ਤੋਂ ਆਕਾਸ਼ ਖਾਨ ਕਿਸ ਤਰ੍ਹਾਂ ਬਣ ਗਿਆ? ਕਿਹਨੂੰ ਵੇਖ ਕੇ ਆਈਡਲ ਬਣਾਇਆ ਆਪਣੇ ਆਪ ਨੂੰ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਚੀਜ਼ ਨੂੰ?
ਮੈਂ ਜੀ ਉਸਤਾਦ ਨੁਸਰਤ ਅਲੀ ਖਾਨ ਸਾਹਿਬ, ਜਿਨ੍ਹਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ, ਮਤਲਬ ਸਭ ਕੁਛ ਹੀ ਆਪਣਾ ਉਹਨਾਂ ਨੂੰ ਮੰਨਦਾ ਹਾਂ, ਕਿਉਂਕਿ ਉਹਨਾਂ ਵਰਗਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਆ, ਕਿ ਉਹਨਾਂ ਦਾ ਨਾਮ ਹੈ ਉਸਤਾਦ ਨੁਸਰਤ ਫਤਿਹ ਅਲੀ ਖਾਨ ਸਾਹਿਬ, ਉਹਨਾਂ ਦੇ ਨਾਮ ਤੋਂ ਹੀ ਆਪਣਾ ਨਾਮ ਰੱਖਿਆ। ਵੈਸੇ ਤਾਂ ਮੇਰਾ ਨਾਮ ਆਕਾਸ਼ਦੀਪ ਸਿੰਘ ਹੈ, ਉਹਨਾਂ ਦੇ ਨਾਮ ਤੋਂ ਹੀ ਆਪਣਾ ਨਾਮ ਆਕਾਸ਼ ਖਾਨ ਰੱਖਿਆ। ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਹਾਂ।
ਠੀਕ ਹੈ। ਤੇ ਮੈਨੂੰ ਦੱਸੋ ਵੀ ਆਪਣੇ ਉਸਤਾਦ, ਉਹਨਾਂ ਦੀਆਂ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਗੀਤ ਦੀ, ਜਿਹੜਾ ਤੁਹਾਡਾ ਮੇਨ ਆਈਡਲ ਵਾਲਾ ਗੀਤ ਬਣੇ।
मेरे रश्के कमर तूने पहली नज़र, मेरे रश्के कमर तूने पहली नज़र, जब नज़र से मिलाई मज़ा आ गया। मेरे रश्के कमर तूने पहली नज़र, मेरे रश्के कमर तूने पहली नज़र, हो जब नज़र से मिलाई मज़ा आ गया, हो जब नज़र से मिलाई मज़ा आ गया। बर्क सी किर गई काम ही कर गई, बर्क सी किर गई काम ही कर गई, आग ऐसी लगाई मज़ा आ गया। मेरे रश्के कमर।
ਵਾਹ ਜੀ। ਤੇ ਮੈਨੂੰ ਇਸ ਆਕਾਸ਼ ਜੀ, ਅਸੀਂ ਦੇਖਿਆ ਵੀ ਤੁਹਾਡੀ ਉਮਰ ਬਹੁਤ ਛੋਟੀ ਹਜੇ ਹੈਗੀ ਆ, ਤੁਸੀਂ ਦਿਹਾੜੀ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦੇ ਹੋ, ਤੇ ਕਦੀ ਮੁਸ਼ਕਲ ਹੋਈ ਹੈ ਤੁਹਾਨੂੰ, ਤੁਸੀਂ ਦਿਹਾੜੀ ਕਰਨ ਜਾਂਦੇ ਹੋ, ਤੁਹਾਨੂੰ ਕਿਸੇ ਨੇ ਮਨਾ ਕਰ ਦਿੱਤਾ ਹੋਵੇ ਆ ਤੇ ਇਹਦੀ ਉਮਰ ਬਹੁਤ ਛੋਟੀ ਲੱਗਦੀ ਹੈ, ਤੂੰ ਅਜੇ ਬੱਚਾ ਵਾ, ਹਜੇ ਦਿਹਾੜੀ ਨਹੀਂ ਕਰ ਸਕਦਾ, ਇਸ ਵਾਸਤੇ ਕਿੰਨੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਹਾਂਜੀ, ਮਤਲਬ ਕਿ ਜਦੋਂ ਮੈਂ ਦਿਹਾੜੀ ਕਰਨ ਜਾਂਦਾ ਆ ਕਿ ਕਦੀ ਕਦੀ ਇਸ ਤਰ੍ਹਾਂ ਬਹੁਤ ਹੋਇਆ ਕਿ ਯਾਰ ਜਿਨ੍ਹਾਂ ਦੇ ਕੰਮ ਕਰੀਦਾ ਹਨਾ, ਉਹੀ ਕਹਿੰਦੇ ਨੇ ਕਿ ਯਾਰ ਤੁਸੀਂ ਤਾਂ ਜਵਾਕ ਜਿਹੇ ਨੂੰ ਲੈ ਆਏ। ਫਿਰ ਉਹਨਾਂ ਨੂੰ ਆਪਣੀ ਕੰਡੀਸ਼ਨ ਸਮਝਾਈ ਦੀ ਕਿ ਯਾਰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਕਿ ਇਹ ਕੰਡੀਸ਼ਨ ਆ, ਬਾਕੀ ਕੰਮ ਦੀ ਨਹੀਂ ਕੋਈ ਚੱਕਰ, ਕੰਮ ਆਪਾਂ ਪੂਰਾ ਖਿੱਚ ਕੇ ਰੱਖਾਂਗੇ, ਕਿ ਚਲੋ ਇਸੇ ਤਰ੍ਹਾਂ ਹੀ ਕਹਾਣੀ ਚੱਲਦੀ ਰਹਿੰਦੀ ਆ।
ਤੇ ਮੈਨੂੰ ਇਸ ਕਦੀ ਰੱਬ ਨਾਲ ਨਾਰਾਜ਼ਗੀ ਹੁੰਦੀ ਆ, ਕਦੀ ਰੱਬ ਨਾਲ ਗੁੱਸਾ ਗਿਲਾ ਹੁੰਦਾ ਵੀ ਛੋਟੀ ਉਮਰੇ ਬਾਪ ਤਾਂ ਸਾਇਆ ਸਿਰ ਤੋਂ ਚਲਾ ਗਿਆ ਵਾ, ਬਾਪ ਦੀ ਬਹੁਤ ਲੋੜ ਆ, ਹਮੇਸ਼ਾ ਹੀ ਕਹਿੰਦੇ ਸਾਰੀ ਉਮਰ ਬਾਪ ਦੀ ਲੋੜ ਰਹਿੰਦੀ ਆ, ਤੇ ਕਦੀ ਗੁੱਸਾ ਨਾਰਾਜ਼ਗੀ ਹੁੰਦਾ ਕਦੀ ਰੱਬ ਨਾਲ, ਕਦੀ ਇਕੱਲੇ ਬੈਠਿਆ ਵੀ ਇਹ ਰੱਬਾ ਹਜੇ ਬਾਪ ਦੀ ਬਹੁਤ ਲੋੜ ਸੀ, ਹਜੇ ਬੜੀ ਜ਼ਿੰਮੇਵਾਰੀ ਨਿਭਾਉਣੀ ਸੀ ਬਾਪ ਨੇ, ਤੇ ਤੂੰ ਸਮੇਂ ਨਾਲ ਬੁਲਾ ਲਿਆ ਬਾਪ ਨੂੰ।
ਗੁੱਸੇ ਗਿਲੇ ਜੇ ਰੱਬ ਦੀ ਗੱਲ ਕਰੀਏ ਹਨਾ, ਕਿਉਂਕਿ ਮਾਲਕ ਨੇ ਸਭ ਕੁਝ, ਉਹ ਮਾਲਕ ਹੈ, ਉਹ ਦੁਨੀਆਂਦਾਰੀ ਦਾ ਹੀ ਮਾਲਕ ਹੈ, ਜੋ ਉਹ ਕਰਦਾ ਹੈ ਬਿਲਕੁਲ ਸਹੀ ਕਰਦਾ ਹੈ, ਕਿਉਂਕਿ ਹਰੇਕ ਨੇ ਹੀ ਚੱਲ ਜਾਣਾ, ਕਿਸੇ ਨੇ ਅੱਜ ਤੁਰ ਜਾਣਾ, ਕਿਸੇ ਨੇ ਕੱਲ੍ਹ ਤੁਰ ਜਾਣਾ। ਬਾਕੀ ਚਲੋ ਕਮੀ ਤੇ ਜੇ ਕਹੀਏ ਤੇ ਕਮੀ ਤੇ ਸਾਰੀ ਉਮਰ ਬਾਪੂ ਦੀ ਕਿਉਂਕਿ ਮਹਿਸੂਸ ਹੁੰਦੀ ਰਹਿਣੀ ਆ। ਜਿੱਥੇ ਬਾਪ ਨੇ ਖਲੋਣਾ ਉੱਥੇ ਬਾਪ ਨੇ ਹੀ ਖਲੋਣਾ, ਹੋਰ ਕਿਸੇ ਨੇ ਨਹੀਂ ਖਲੋਣਾ, ਬਸ ਗੱਲ ਇੱਥੇ ਆ।
ਬਿਲਕੁਲ ਜੀ। ਤੇ ਮੈਨੂੰ ਇਹ ਦੱਸੋ ਵੀ ਜਦੋਂ ਕਿਤੇ ਦਿਨ ਤਿਉਹਾਰ ਹੁੰਦਾ ਵਾ ਜਾਂ ਜਦੋਂ ਦੀਵਾਲੀ, ਦੁਸਹਿਰਾ ਜਾਂ ਨਵਾਂ ਸਾਲ ਹੁੰਦਾ, ਉਦੋਂ ਕਿੰਨੀ ਕੁ ਬਾਪ ਦੀ ਯਾਦ ਆਉਂਦੀ ਆ? ਕਿਉਂਕਿ ਬਾਪ ਨੇ ਉਂਗਲੀ ਫੜ ਕੇ ਚੱਲਣਾ ਸਿਖਾਇਆ ਸੀ, ਬਾਪ ਨਾਲ ਬੜੇ ਜਿਹੜੇ ਵੀ ਉਹ ਸੁਪਨੇ ਯਾਦ ਜਿਹੜੇ ਆਉਂਦੇ ਨੇ, ਬਾਪ ਨੇ ਜਿਹੜਾ ਸਮਾਂ ਜਿਹੜਾ ਬਤੀਤ ਕੀਤਾ ਸੀ, ਤੇ ਉਸ ਟਾਈਮ 'ਤੇ ਕਿੰਨੀ ਕੁ ਯਾਦ ਆਉਂਦੀ ਆ?
ਯਾਦ ਦੇਖੋ ਜੀ, ਪਹਿਲੀ ਗੱਲ ਤੇ ਯਾਦ ਤੇ ਕਦੀ ਭੁਲਾਈ ਨਹੀਂ ਜਾਂਦੀ ਹਨਾ ਆਪਣਿਆਂ ਦੀ, ਕਿ ਜਦੋਂ ਮਤਲਬ ਕੋਈ ਵੀ ਖੁਸ਼ੀ ਹੁੰਦੀ ਆ, ਕੋਈ ਤਿਉਹਾਰ ਹੁੰਦਾ ਆ, ਕਿ ਮਤਲਬ ਕਿ ਉਦੋਂ ਬਹੁਤ ਜ਼ਿਆਦਾ ਵਾਕਿਆ ਹੀ ਉਹਨਾਂ ਦੀ ਕਮੀ ਮਹਿਸੂਸ ਹੁੰਦੀ ਆ ਕਿ ਜੇ ਯਾਰ ਅੱਜ ਉਹ ਜਿਉਂਦੇ ਹੁੰਦੇ ਤਾਂ ਮਤਲਬ ਗੱਲ ਹੋਰ ਹੋਣੀ ਸੀ, ਇਹ ਖੁਸ਼ੀ ਡਬਲ ਹੋਣੀ ਸੀ, ਕਿ ਬਸ ਉਹਨਾਂ ਦੀ ਉਦੋਂ ਬਹੁਤ ਜ਼ਿਆਦਾ ਵਾਕਿਆ ਹੀ ਕਮੀ ਮਹਿਸੂਸ ਹੁੰਦੀ ਹੈ ਜਦੋਂ ਕਿ ਕੋਈ ਤਿਉਹਾਰ ਹੁੰਦਾ ਆ।
ਬਿਲਕੁਲ। ਤੇ ਮੈਨੂੰ ਇਸ ਤੋਂ ਵੀ ਆਕਾਸ਼, ਕਦੀ ਇਸ ਤਰ੍ਹਾਂ ਹੋਇਆ ਵੀ ਤੁਹਾਨੂੰ ਕਦੀ ਕਿਸੇ ਸਟੇਜ ਉੱਤੇ ਜਾਂ ਤੁਹਾਨੂੰ ਕਿਸੇ ਮੇਲਿਆਂ ਉੱਤੇ ਗਾਉਣ ਦਾ ਮੌਕਾ ਮਿਲਿਆ ਹੋਵੇ ਤੇ ਤੁਸੀਂ ਗੀਤ ਗਾਇਆ ਹੋਵੇ ਉਹਨਾਂ ਨੂੰ?
ਹਾਂਜੀ, ਜਦੋਂ ਵੀ ਆਪਣੇ ਏਰੀਏ ਦੇ ਵਿੱਚ ਜਾਗਰਣ ਮੇਲੇ ਵਗੈਰਾ ਹੁੰਦੇ ਨੇ, ਸਟੇਜ ਲੱਗਦੀ ਹੈ, ਤੇ ਮੈਂ ਉੱਥੇ ਚਲਾ ਹੀ ਜਾਂਦਾ ਹਾਂ। ਉੱਥੋਂ ਦੇ ਕਮੇਟੀ ਮੈਂਬਰਾਂ ਦੇ ਨਾਲ ਮੈਂ ਗੱਲਬਾਤ ਕਰਦਾ ਹਾਂ, ਫਿਰ ਉਹ ਮਤਲਬ ਮਾਣ ਰੱਖਦੇ ਨੇ, ਮਤਲਬ ਕਿ ਮੈਨੂੰ ਵੀ ਇੱਕ ਦੋ ਚੀਜ਼ਾਂ ਗਾਉਣ ਦਾ ਹੈ ਨਾ ਸਮਾਂ ਦਿੰਦੇ ਨੇ। ਅਤੇ ਬਹੁਤ ਬਹੁਤ ਪੋਪੂਲਰ ਸਿੰਗਰਾਂ ਦੇ ਨਾਲ ਕੰਪਰੋਮਾਈਜ਼ ਹੁੰਦਾ ਨੇ, ਆਪਣੇ ਏਰੀਏ ਦੇ ਵਿੱਚ ਬਹੁਤ ਬਹੁਤ ਵੱਡੇ ਵੱਡੇ ਸਿੰਗਰ ਆਏ ਨੇ, ਉਹਨਾਂ ਦੇ ਨਾਲ ਮੈਂ ਗਾਇਆ ਆ। ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਆ, ਬਲਰਾਜ ਬਿਲਗਾ ਭਾਜੀ ਹੁਣੀ, ਕੰਠ ਕਲੇਰ ਭਾਜੀ ਹੁਣੀ ਅਤੇ ਹੋਰ ਵੀ ਜਾਣੇ ਮਾਣੇ ਜਿੰਨੇ ਵੀ ਕਲਾਕਾਰ ਨੇ, ਉਹਨਾਂ ਨੇ ਸਾਰਿਆਂ ਨੇ ਇਹੋ ਹੀ ਕਿਹਾ ਕਿ ਸੁਣ ਕੇ ਕਿ ਕੋਈ ਚੱਕਰ ਨਹੀਂ, ਬਾਬਾ ਬਹੁਤ ਤੈਨੂੰ ਅੱਗੇ ਲੈ ਕੇ ਜਾਊਗਾ, ਤੂੰ ਬਹੁਤ ਵੱਡਾ ਸਟਾਰ ਬਣੇਗਾ। ਇਸੇ ਤਰ੍ਹਾਂ ਹੀ ਇੱਕ ਦਰਗਾਹ 'ਤੇ ਮੈਂ ਗਿਆ ਸੀ, ਦਰਗਾਹ ਸ਼ਰੀਫ ਬਾਕਰਪੁਰ ਮੋਹਾਲੀ ਦੇ ਵਿੱਚ।
ਉੱਥੇ ਵੀ ਬਹੁਤ ਸਾਰੇ ਸਿੰਗਰ ਆਉਂਦੇ ਨੇ, ਮੈਂ ਵੀ ਅਕਸਰ ਉੱਥੇ ਜਾਂਦਾ ਹੀ ਰਹਿੰਦਾ। ਬਹੁਤ ਸਿੰਗਰ ਮਤਲਬ ਪਿਆਰ ਕਰਦੇ ਨੇ ਉੱਥੋਂ ਦੇ, ਗਨੀ ਖਾਨ ਭਾਜੀ ਹੋਣੀ, ਹੋਰ ਵੀ ਜਿੰਨੇ ਵੀ ਉੱਥੋਂ ਦੇ ਸੁਰੀਲੇ ਭਰਾ ਨੇ। ਜਦੋਂ ਵੀ ਮੈਂ ਉੱਥੇ ਜਾਂਦਾ ਹੁੰਦਾ ਅਤੇ ਇਸ ਵਾਰੀ ਜਦੋਂ ਗਿਆ ਨਾ, ਇੱਥੇ ਸਾਰਥੀ ਕੇ ਆਪਣੇ Punjab ਦੇ ਪੋਪੂਲਰ ਸਿੰਗਰ ਨੇ ਬਹੁਤ, ਉਹ ਭਾਜੀ ਹੁਣੀ ਆਏ ਸੀ। ਉਹਨਾਂ ਨੇ ਮਤਲਬ ਸਨੈਪਚੈਟ ਪਾਈ ਅਤੇ ਉਹਨਾਂ ਨੇ ਵੀ ਇਹੀ ਗੱਲ ਕਹੀ ਕਿ ਕੋਈ ਚੱਕਰ ਨਹੀਂ, ਬਾਬਾ ਬਹੁਤ ਅੱਗੇ ਖੜੂਗਾ ਤੈਨੂੰ, ਕਿ ਬਹੁਤ ਸੋਹਣਾ ਗਾਨਾ।
ਠੀਕ ਹੈ, ਤੇ ਹੋਰ ਕੀ ਸੁਣਾਏਗਾ ਆਕਾਸ਼, ਜਿਹੜਾ ਤੇਰਾ ਮਨਪਸੰਦ ਗੀਤ ਹੋਵੇ, ਉਹਦੀਆਂ ਵੀ ਦੋ ਲਾਈਨਾਂ ਜ਼ਰੂਰ ਸਾਂਝੀ ਕਰ ਦਿਓ ਸਾਡੇ ਦਰਸ਼ਕਾਂ ਨੂੰ।
ਇਸ਼ਕੇ ਦੀ ਮਾਰੀ ਚੱਲੀ ਆਂ, ਤੇਰੇ ਬਾਝੋਂ ਸੱਜਣਾ ਕੱਲੀ ਆਂ। ਇਸ਼ਕੇ ਦੀ ਮਾਰੀ ਚੱਲੀ ਆਂ, ਤੇਰੇ ਬਾਝੋਂ ਸੱਜਣਾ ਕੱਲੀ ਆਂ। ਬਿਰਹਾ ਵਿੱਚ ਹੋ ਕੇ ਮੰਗਨ ਫਨਾ ਸ਼ਾਮਾਂ ਪਈਆਂ ਤੇਰੇ ਬਿਨਾ, ਤੂੰ ਕਰਿਆ ਢੋਲਣਾ। ਸ਼ਾਮਾਂ ਪਈਆਂ ਤੇਰੇ ਬਿਨਾ, ਤੂੰ ਕਰਿਆ ਢੋਲਣਾ ਵੇ।
ਵਾਹ ਜੀ ਵਾਹ। ਤੇ ਮੈਨੂੰ ਦੱਸੋ ਵੀ ਹਰ ਇੱਕ ਦਾ ਸੁਪਨਾ ਹੁੰਦਾ ਵਾ, ਆਕਾਸ਼ ਦਾ ਵੀ ਕੋਈ ਸੁਪਨਾ ਹੋਊਗਾ, ਕੀ ਸੁਪਨਾ ਦੇਖਿਆ ਆਕਾਸ਼?
ਸੁਪਨੇ ਤਾਂ ਬਹੁਤ ਉੱਚੇ ਉੱਚੇ ਦੇਖੇ ਸੀ ਕਿ ਮੈਂ ਮਤਲਬ ਕਿ ਮੈਂ ਵੀ ਇੱਕ ਪੋਪੂਲਰ ਸਿੰਗਰ ਬਣਾ, ਹੈ ਨਾ, ਕਿ ਮਿਹਨਤ ਕਰਾਂ, ਅੱਗੇ ਆਵਾਂ। ਕਿ ਬਾਕੀ ਜਦੋਂ ਬਾਪੂ ਹੁਣਾਂ ਦੀ ਡੈਥ ਹੋ ਗਈ, ਫਿਰ ਮਤਲਬ ਸੁਪਨੇ ਜੇ ਕਹੀਏ ਤਾਂ ਸਾਰੇ ਟੁੱਟ ਗਏ ਆ, ਕਿ ਅੱਧ ਵਿਚਾਲੇ ਰਹਿ ਗਏ ਆ। ਕਿ ਬਾਕੀ ਚਲੋ, ਬਾਕੀ ਆਪਾਂ ਮਿਹਨਤ ਨਹੀਂ ਛੱਡੀ ਯਾਰ, ਕਿਉਂਕਿ ਬਾਪ ਦੇ ਸਿਰ 'ਤੇ ਹੀ ਬੰਦਾ ਅੱਗੇ ਆਉਂਦਾ ਆ, ਫਿਰ ਕੋਈ ਟੈਨਸ਼ਨ ਨਹੀਂ ਹੁੰਦੀ, ਫਿਰ ਆਪਣੇ ਕੈਰੀਅਰ ਨੂੰ ਲੈ ਕੇ ਬੰਦਾ ਅੱਗੇ ਦੀ ਅੱਗੇ ਆਉਂਦਾ ਜਾਂਦਾ ਰਹਿੰਦਾ, ਹੈ ਨਾ। ਬਾਕੀ ਫਿਰ ਹਾਲੇ ਵੀ ਆਪਣੀ ਮਿਹਨਤ ਜਾਰੀ ਆ, ਕਿ ਜਾਂ ਸਾਰੀ ਮਿਹਨਤ ਹੀ ਇਸ 'ਤੇ ਕਰਨੀ ਸੀ। ਹੁਣ ਮੈਂ ਦਿਹਾੜੀ ਵੀ ਕਰਨੀ ਜ਼ਰੂਰੀ ਆ, ਕਿਉਂਕਿ ਦਿਹਾੜੀ ਤੋਂ ਆ ਕੇ ਟਾਈਮ ਕੱਢਣਾ ਪੈਂਦਾ, ਹੈ ਨਾ। ਫਿਰ ਮਤਲਬ ਜੇ ਆਪਾਂ ਚਲੋ ਮਿਹਨਤ ਕਰਦੇ ਪਏ ਹਾਂ, ਮਾਲਕ ਆਪੇ ਭਾਗ ਲਾਊਗਾ, ਜੇ ਉਹ ਸੁਪਨਾ ਪੂਰਾ ਕਰਾਊਗਾ ਮਾਲਕ, ਜੇ ਸੱਚੇ ਦਿਲੋਂ ਮਿਹਨਤ ਕਰਦੇ ਪਏ ਹਾਂ ਤੇ।
ਬਿਲਕੁਲ। ਤੇ ਮੈਨੂੰ ਦੱਸੋ ਵੀ ਆਕਾਸ਼, ਕੋਈ ਇਸ ਤਰ੍ਹਾਂ ਹੋਇਆ ਵੀ ਤੁਹਾਡੀ ਫਰਮਾਇਸ਼ ਦੇ ਉੱਤੇ ਕਿਸੇ ਨੇ ਕਿਹਾ ਵੀ ਆਕਾਸ਼ ਜੀ ਆਹ ਗੀਤ ਸੁਣਾਓ, ਤੁਹਾਡੇ ਤੇ ਬਹੁਤ ਸੂਟ ਕਰਦਾ ਵਾ, ਤੁਹਾਡਾ ਬਹੁਤ ਮਨਪਸੰਦ ਹੈ, ਤੁਹਾਡੀ ਵੀ ਜ਼ੁਬਾਨ ਤੇ ਬਹੁਤ ਚੰਗਾ ਲੱਗਦਾ ਵਾ, ਕਦੇ ਇਸ ਤਰ੍ਹਾਂ ਹੋਇਆ ਕੋਈ?
ਹਾਂਜੀ, ਅਕਸਰ ਹੀ ਜਦੋਂ ਕਿ ਮਤਲਬ ਜਿੰਨੇ ਵੀ ਯਾਰ ਦੋਸਤ ਨੇ, ਜਦੋਂ ਮੈਂ ਸਕੂਲ ਟਾਈਮ 'ਤੇ ਪੜ੍ਹਦਾ ਹੁੰਦਾ ਸੀ, ਮੇਰੇ ਯਾਰ ਮੈਨੂੰ ਇੱਕ ਗਾਣਾ ਬਹੁਤ ਮੇਥੋਂ ਸੁਣਦੇ ਹੁੰਦੇ ਸੀ, ਉਹ ਥੋੜ੍ਹਾ ਫਨੀ ਜਿਹਾ ਗਾਣਾ, ਮੈਂ ਤੁਹਾਨੂੰ ਉਹ ਸੁਣਾਉਂਦਾ। ਹੋ ਪੇਪਰ ਮੈਂ ਸਪਲੀ ਦਾ ਦੇਣ ਗਿਆ ਸੀ, ਹੋ ਬਸ 28 ਨੰਬਰ ਹੀ ਲੈਣ ਗਿਆ ਸੀ। ਹੋ ਪੇਪਰ ਮੈਂ ਸਪਲੀ ਦਾ ਦੇਣ ਗਿਆ ਸੀ, ਬਸ 28 ਨੰਬਰ ਹੀ ਲੈਣ ਗਿਆ ਸੀ। ਪਰ ਮੇਰੇ ਕੋਲੋਂ ਜ਼ੀਰੋ ਵੀ ਨਾ ਟੁੱਟੀ ਬਈ, ਪਰ ਮੇਰੇ ਕੋਲੋਂ ਜ਼ੀਰੋ ਵੀ ਨਾ ਟੁੱਟੀ ਬਈ, ਪਰ ਇੱਕ ਚੀਜ਼ ਉੱਥੇ ਤਾਂ ਨੰਬਰ ਖੋਹਣੀ ਸੀ।
ਹੋ 3 ਘੰਟੇ ਚਿੱਤ ਮੇਰਾ ਲੱਗਿਆ ਰਿਹਾ, ਪੇਪਰ 'ਚ ਮੈਡਮ ਬੜੀ ਸੋਹਣੀ ਸੀ। 3 ਘੰਟੇ ਚਿੱਤ ਮੇਰਾ ਲੱਗਿਆ ਰਿਹਾ, ਪੇਪਰ 'ਚ ਮੈਡਮ ਬੜੀ ਸੋਹਣੀ ਸੀ। ਕਿਉਂਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਤੇ ਜਿੰਨੇ ਵੀ ਯਾਰ ਸੱਜਣ ਸੀ, ਮਤਲਬ ਇਹ ਗਾਣੇ ਦੀ ਬਹੁਤ ਜ਼ਿਆਦਾ ਡਿਮਾਂਡ ਕਰਦੇ ਹੁੰਦੇ ਸੀ।
ਠੀਕ ਹੈ। ਤੇ ਸਾਡੇ ਦਰਸ਼ਕਾਂ ਨੂੰ ਕੀ ਕਹਾਂਗੇ ਜਾਂਦੇ ਜਾਂਦੇ, ਕੀ ਸੁਨੇਹਾ ਕੀ ਦੇਣਾ ਚਾਹਾਂਗੇ ਆਕਾਸ਼ ਆਪਣੇ ਵੱਲੋਂ, ਕੀ ਅਪੀਲ ਕਰਨਾ ਚਾਹੇਗਾ?
ਬਸ ਅਪੀਲ ਇਹੀ ਆ ਜੀ, ਇਹੀ ਬੇਨਤੀ ਆ ਹੱਥ ਜੋੜ ਕੇ ਕਿ ਮਤਲਬ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਸ ਨਿਮਾਣੇ ਜਿਹੇ ਬੱਚੇ ਦੀ ਵੱਧ ਤੋਂ ਵੱਧ ਸਪੋਰਟ ਕਰੋ, ਕਿਉਂਕਿ ਤੁਹਾਡੀ ਸਪੋਰਟ ਦੀ ਹੀ ਮੈਨੂੰ ਬਹੁਤ ਜ਼ਿਆਦਾ ਲੋੜ ਆ। ਵੱਧ ਤੋਂ ਵੱਧ ਸ਼ੇਅਰ ਕਰੋ। Thank you ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਅਸੀਂ ਗੱਲਬਾਤ ਕੀਤੀ ਆਕਾਸ਼ ਨਾਲ। ਤੁਸੀਂ ਦੇਖਿਆ ਵੀ ਜਿਹੜਾ ਆਕਾਸ਼ਦੀਪ ਤੋਂ ਆਕਾਸ਼ ਖਾਨ ਬਣਿਆ ਵਾ ਤੇ ਤਰਨਤਾਰਨ ਦੇ ਨੇੜੇ ਪਲਾਸੌਰ ਦਾ ਰਹਿਣ ਵਾਲਾ ਇਹ ਜਿਹੜਾ ਬੱਚਾ ਵਾ, ਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਓ, ਤੁਹਾਡੇ ਸਾਥ ਦੀ ਬਹੁਤ ਲੋੜ ਆ, ਕਿਉਂਕਿ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ, ਘਰ 'ਚ ਗਰੀਬੀ ਬਹੁਤ ਆ, ਸਿਰ 'ਤੇ ਬਾਪ ਦਾ ਸਾਇਆ ਵੀ ਨਹੀਂ ਆ, ਪਰ ਤੁਸੀਂ ਜਿਹੜਾ ਆਪਣਾ ਸਪੋਰਟ ਕਰਕੇ ਸਾਥ ਦਿਓ, ਕਿਉਂਕਿ ਇੱਕ ਵਧੀਆ ਗਾਇਕ ਬਣਦਾ, ਚੰਗਾ ਸਿੰਗਰ ਬਣਦਾ ਜਿਹੜਾ ਇਹਦਾ ਸੁਪਨਾ ਵਾ ਉਹ ਜਲਦ ਪੂਰਾ ਹੋ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, ਅੰਮ੍ਰਿਤਸਰ ਤੋਂ।